ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਅੰਮ੍ਰਿਤਸਰ ਸਾਹਿਬ ਤੋਂ ਖਬਰ, ਸ਼੍ਰੀ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਹਰਪ੍ਰੀਤ ਸਿੰਘ ਨੇ ਤਖਤ ਸ਼੍ਰੀ ਪਟਨਾ ਸਾਹਿਬ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਹਿੱਤ ਨੂੰ ਸਿੱਖ ਧਰਮ ਦੀ ਅਰਦਾਸ ਦੇ ਵਾਕ ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਦੀ ਸ਼ਲਾਘਾ ਲਈ ਵਰਤੇ ਜਾਣ ਦੇ ਮਾਮਲੇ 'ਚ ਸਪਸ਼ਟੀਕਰਨ ਦੇਣ ਵਾਸਤੇ ਅਠਾਈ ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਤਲਬ ਕੀਤਾ ਹੈ। ਗੋਇੰਦਵਾਲ ਸਾਹਿਬ ਤੋਂ ਖਬਰਾਂ, ਹਲਕਾ ਖਡੂਰ ਸਾਹਿਬ ਦੇ ਸਮੁੱਚੇ ਅਕਾਲੀ ਵਰਕਰਾਂ ਨਾਲ Shromni Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਿੰਡ ਨੌਰੰਗਾਬਾਦ 'ਚ ਮੀਟਿੰਗ ਕੀਤੀ ਹੈ। ਬਾਦਲ ਨੇ ਕਿਹਾ ਕਿ ਪਾਰਟੀ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਤੇ ਰਤਨ ਸਿੰਘ ਅਜਨਾਲਾ ਉਦੋਂ ਤੱਕ ਪਾਰਟੀ 'ਚ ਦੁਬਾਰਾ ਸ਼ਾਮਲ ਨਹੀਂ ਹੋ ਸਕਦੇ ਜਦ ਤੱਕ Parkash Singh Badal ਪਾਰਟੀ ਦੇ ਸਰਪ੍ਰਸਤ ਸਨ ਤੇ ਉਹ ਜਿਉਂਦੇ ਜਾਗਦੇ ਨੇ। ਸੁਖਬੀਰ ਬਾਦਲ ਨੇ ਕਿਹਾ, ਸਾਡੇ ਹੁੰਦਿਆਂ ਉਹਨਾਂ ਦਾ ਪਾਰਟੀ ਵਿੱਚ ਪਰਤਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਅਜਨਾਲਾ ਨੇ ਅੱਜ ਸੁਖਬੀਰ ਸਿੰਘ ਬਾਦਲ ਨੂੰ ਹੰਕਾਰੀ ਦੱਸਿਆ, ਬਿਕਰਮ ਸਿੰਘ ਮਜੀਠੀਆ ਨੂੰ ਬੇਈਮਾਨ ਦੱਸਿਆ ਤੇ ਹਰਸਿਮਰਤ ਕੌਰ ਬਾਦਲ ਨੂੰ ਆਪਣੇ ਬਿਆਨ 'ਚ ਲੜਾਕੀ ਦੱਸਿਆ ਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਮਹਾਰਾਸ਼ਟਰ ਦੇ ਭਾਜਪਾ ਵਰਕਰਾਂ ਦੇ ਰੂਬਰੂ ਹੁੰਦਿਆਂ ਕਿਹਾ ਕਿ ਭਾਜਪਾ 'ਚ ਉਹਨਾਂ ਦੀ ਪਾਰਟੀ ਹੀ ਉਹਨਾਂ ਦਾ ਪਰਿਵਾਰ ਹੈ। ਔਰ ਕਾਂਗਰਸ ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਨੇ ਕਿਹਾ ਕਿ ਯੂਪੀ 'ਚ ਪੂਰੇ ਦਮਖਮ ਨਾਲ ਕਾਂਗਰਸ ਚੋਣਾਂ ਲੜੇਗੀ। ਦੂਜੇ ਬੰਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਾਤਾ ਜੋ ਆਪਣੇ ਗੁਜਰਾਤ ਦੇ ਜ਼ਿਲ੍ਹੇ ਵਿੱਚ ਰਹਿ ਰਹੇ ਨੇ, ਉਹਨਾਂ ਦੀ ਇੱਕ ਵੀਡੀਓ ਮੋਦੀ ਨਾਲ ਵੱਖ-ਵੱਖ ਸੋਸ਼ਲ ਸਾਈਟਾਂ ਤੇ ਧੜਾ ਧੜ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਮਾਤਾ ਦੇ ਪੈਰੀਂ ਹੱਥ ਲਾਉਂਦੇ ਨੇ, ਆਪਣੇ ਮਾਤਾ ਪਿਤਾ ਨੂੰ ਯਾਦ ਕਰਦਿਆਂ ਮੋਦੀ ਗਲਾ ਵੀ ਭਰ ਆਉਂਦੇ ਨੇ ਤੇ ਬੁਰੀ ਤਰ੍ਹਾਂ ਇਮੋਸ਼ਨਲ ਯਾਨੀ ਭਾਵੁਕ ਹੋ ਜਾਂਦੇ ਨੇ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ ਹੈ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਮੋਹਾਲੀ ਦੇ ਜ਼ੀਰਕਪੁਰ ਤੋਂ ਖਬਰ, ਜਿੱਥੋਂ ਦੇ ਛੱਤਬੀੜ ਚਿੜੀਆ ਘਰ 'ਚ ਸ਼ੇਰ ਦੀ ਸਫਾਰੀ 'ਚ ਬੱਬਰ ਸ਼ੇਰਾਂ ਦੇ ਜੋੜੇ ਵੱਲੋਂ ਮਾਰੇ ਗਏ ਬੁੰਡੇ ਦੀ ਅੱਜ ਪਛਾਣ ਹੋ ਗਈ। ਚੌਂਤੀ ਵਰ੍ਹਿਆਂ ਦਾ ਜਟਾ ਸ਼ੰਕਰ ਵਾਸੀ ਪਿੰਡ ਬਿਹੋਰਾ, ਥਾਣਾ ਮੋਤੀਪੁਰ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀ, ਜੋ ਮਾਨਸਿਕ ਰੋਗੀ ਸੀ। ਫਿਲਹਾਲ ਉਹ ਜ਼ੀਰਕਪੁਰ ਦੇ ਬਲਟਾਣਾ ਦੇ ਰਵਿੰਦਰਾ ਐਨਕਲੇਵ ਵਸਨੀਕ ਆਪਣੇ ਭਾਣਜੇ ਸ਼ਲੇਪ ਮੌਰਿਆ ਕੋਲ ਰਹਿੰਦਾ ਸੀ। ਹਾਦਸੇ ਵਾਲੇ ਦਿਨ ਉਹ ਬਿਨਾਂ ਦੱਸੇ ਘਰੋਂ ਗਿਆ। ਉਸ ਦਾ ਉੱਤਰ ਪ੍ਰਦੇਸ਼ ਦੇ ਗੋਰਖਪੁਰ ਵਿੱਚ ਇਲਾਜ ਵੀ ਚੱਲ ਰਿਹਾ ਸੀ। ਉਹ ਸ਼ਾਦੀਸ਼ੁਦਾ ਸੀ ਤੇ ਉਸ ਦੇ ਦੋ ਬੱਚੇ ਸਨ। ਖਬਰ ਨਵੀਂ ਦਿੱਲੀ ਤੋਂ ਆ ਰਹੀ ਹੈ। ਅੱਜ ਦਿੱਲੀ ਕੇਂਦਰੀ ਕਾਂਗਰਸ ਯਾਨੀ ਕਾਂਗਰਸ ਹਾਈ ਕਮਾਂਡ ਨੇ ਪ੍ਰਿਯੰਕਾ ਗਾਂਧੀ ਨੂੰ ਪਾਰਟੀ ਦੀ ਜਨਰਲ ਸਕੱਤਰ ਥਾਪ ਦਿੱਤਾ ਹੈ।
ਪੰਜਾਬ ਦੇ ਕੈਬਨਿਟ ਮੰਤਰੀ Navjot singh sidhu ਨੇ ਕਿਹਾ ਕਿ ਇਸ ਨਿਯੁਕਤੀ ਕਾਰਨ ਨੌਜਵਾਨ ਵਰਗ ਕਾਂਗਰਸੀ ਖੇਮਾ ਖੁਸ਼ ਹੋਇਆ ਏ। ਕੇਂਦਰੀ ਮੰਤਰੀ ਬੀਬੀ ਹਰਸਿਮਰਤ ਕੌਰ ਬਾਦਲ ਨੇ ਪ੍ਰਿਯੰਕਾ ਗਾਂਧੀ ਦੀ ਨਿਯੁਕਤੀ ਉੱਤੇ ਕਿੰਤੂ ਪਰੰਤੂ ਕਰਦਿਆਂ ਕਿਹਾ ਕਿ ਇਹ ਨਿਯੁਕਤੀ ਉਸ ਦੇ ਭਰਾ ਰਾਹੁਲ ਗਾਂਧੀ ਦੀ ਮੋਹਰ ਨਾਲ ਕੀਤੀ ਗਈ ਹੈ। ਨਵੀਂ ਦਿੱਲੀ ਤੋਂ ਇੱਕ ਹੋਰ ਖਬਰ, ਦਿੱਲੀ ਦੀ ਇੱਕ ਅਦਾਲਤ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਨਾਲ ਸੰਬੰਧਿਤ ਕੇਸ ਵਿੱਚ ਸਾਬਕਾ ਕਾਂਗਰਸੀ ਆਗੂ ਸੱਜਣ ਕੁਮਾਰ ਖਿਲਾਫ ਪ੍ਰੋਡਕਸ਼ਨ ਵਾਰੰਟ ਜਾਰੀ ਕਰ ਦਿੱਤੇ। ਜ਼ਿਲ੍ਹਾ ਜੱਜ ਪੂਨਮ ਏ ਬਾਂਬਾ ਵੱਲੋਂ ਜਾਰੀ ਵਾਰੰਟ ਵਿੱਚ ਸੱਜਣ ਕੁਮਾਰ ਨੂੰ ਅਠਾਈ ਜਨਵਰੀ ਨੂੰ ਪੇਸ਼ ਹੋਣ ਲਈ ਕਿਹਾ ਗਿਆ ਹੈ। ਤਿਹਾੜ ਜੇਲ੍ਹ ਦਾ ਪ੍ਰਸ਼ਾਸਨ ਸੱਜਣ ਕੁਮਾਰ ਨੂੰ ਇਸ ਕੇਸ ਦੀ ਸੁਣਵਾਈ ਦੌਰਾਨ ਪੇਸ਼ ਕਰਨ ਵਿੱਚ ਨਾਕਾਮ ਰਿਹਾ ਸੀ। ਅਦਾਲਤ ਨੇ ਖਫਾ ਹੋ ਕੇ ਕਿਹਾ ਕਿ ਉਸ ਨੂੰ ਪੇਸ਼ ਕੀਤਾ ਜਾਏ। ਤੀਸ ਮਾਰ ਖਾਂ ਗਿਆਰਾਂ ਸਾਲਾਂ ਦਾ ਹੋ ਗਿਆ ਹੈ। ਅੱਜ ਨਾਮਾ ਲਿਖਦਾ ਲਿਖਦਾ ਤੇ ਅੱਜ ਨਾਮੇ ਵਿੱਚ ਤੀਸ ਮਾਰ ਖਾਂ ਕੀ ਲਿਖਦਾ ਉਹ ਤੁਹਾਨੂੰ ਸੁਣਾਈਏ। ਕਹਿੰਦਾ ਹੈ ਕਿ ਲੰਘਦੇ ਵਕਤ ਦਾ ਨਹੀਂ ਲੱਗਦਾ ਪਤਾ ਜਿਹਾ, ਬੰਦਿਆਂ ਦੇ ਨਾਲ ਸਮੇਂ ਬਦਲਣੀ ਨਾ ਚਾਲ ਬਈ, ਗਿਣਦੇ ਹਾਂ ਦਿਨ ਤੇ ਮਹੀਨੇ ਨਾਲੇ ਗਿਣੀ ਜਾਈਏ, ਲੱਗਦਾ ਪਤਾ ਨਹੀਂ ਲੰਘ ਗਿਆ ਸਾਲ ਬਈ। ਰਾਜਿਆਂ ਤੇ ਰਾਣੀਆਂ ਨੂੰ ਡਾਹੀ ਨਾ ਵਕਤ ਦੇਵੇ, ਮਾੜੇ ਧੀੜੇ ਲੋਕਾਂ ਦੀ ਹੈ ਕੀ ਮਜ਼ਾਲ ਬਈ। ਤੀਸ ਮਾਰ ਖਾਂ ਹੁੰਦਾ ਹੈਰਾਨ ਬੈਠਾ ਨਿੱਤ ਹੀ, ਕਿੱਥੋਂ ਚੱਲੀ ਕਲਮ ਰੂਪ ਲਿਆ ਢਾਲ ਬਈ। ਤੁਰਦੀ ਰਵਾਨੀ ਨਾਲ ਪੈਣ ਨਾ ਅੜਿੱਕੇ ਕਦੇ, ਭੁੱਲਾਂ ਵੇਲੇ ਕਲਮ ਇਹੋ ਦਿੰਦੀ ਆ ਵਰਜ ਬਈ। ਤੁਰਦੀ ਰਵਾਨੀ ਨਾਲ ਪੈਣ ਨਾ ਅੜਿੱਕੇ ਕਦੇ, ਭੁੱਲਾਂ ਵੇਲੇ ਕਲਮ ਇਹੋ ਦਿੰਦੀ ਆ ਵਰਜ ਬਈ। ਮਰਜ਼ੀ ਕਲਮ ਦੀ ਹੈ ਅਰਜ ਨੂੰ ਸਮਝ ਜਾਂਦੀ, ਸਾਂਝ ਹਿੱਤਾਂ ਵੇਲੇ ਉੱਚਾ ਲੈਂਦੀ ਆ ਗਰਜ ਬਈ। ਮਰਜ਼ੀ ਕਲਮ ਦੀ ਹੈ ਅਰਜ਼ ਨੂੰ ਸਮਝ ਜਾਂਦੀ, ਸਾਂਝ ਹਿੱਤਾਂ ਵੇਲੇ ਉੱਚਾ ਲੈਂਦੀ ਗਰਜ ਬਈ। ਹੁਣ ਕਰੀਏ ਮੌਸਮ ਦੀ ਗੱਲ। ਮੌਸਮ ਅੱਜ ਕਰੜੀ ਧੁੱਪ ਨਿਕਲੀ, ਆਥਣੇ ਵਿੱਚ ਬੱਦਲਵਾਈ ਵੀ ਬਣ ਗਈ, ਕਿਤੇ ਕਿਤੇ ਕਿਣਮਿਣ ਕਿਣਮਿਣ ਹੋਈ ਹੈ। ਪਟਿਆਲਾ ਦੇ ਸਨੌਰ ਨੇੜੇ ਪਿੰਡ ਮਾਨਕੀ 'ਚ ਬਰਫ਼ਬਾਰੀ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿੱਥੇ ਬੁਰੀ ਤਰ੍ਹਾਂ ਬਰਫ਼ ਪਈ ਹੈ। ਕਿਸਾਨਾਂ ਦੀ ਨਿਸਰ ਰਹੀ ਫਸਲ ਉੱਤੇ ਬੁਰੀ ਤਰ੍ਹਾਂ ਬਰਫ਼ ਜੰਮੀ ਹੋਈ ਸੀ ਔਰ ਜਿਸ ਨਾਲ ਫਸਲਾਂ ਚਿੱਟੀ ਚਾਦਰ ਦਾ ਭਾਅ ਮਾਰ ਰਹੀਆਂ ਜਾਪੀਆਂ। ਹਿਮਾਚਲ ਪ੍ਰਦੇਸ਼ ਵੀ ਬਰਫ਼ਬਾਰੀ ਪਈ ਹੈ, ਢਿੱਗਾਂ ਡਿੱਗੀਆਂ ਨੇ। ਜੰਮੂ ਕਸ਼ਮੀਰ ਵਿੱਚ ਵੀ ਬਰਫ਼ ਪੈਣੀ ਜਾਰੀ ਹੈ। ਮੌਸਮੀ ਮਾਹਰ ਕਹਿੰਦੇ ਨੇ ਕਿ ਮੀਂਹ ਆਏਗਾ ਤੇ ਉਸ ਦੇ ਬਾਅਦ ਮੌਸਮ ਦੀ ਖੁਸ਼ਕੀ ਚੱਕੀ ਜਾਏਗੀ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।